ਪਿੰਡਾਂ ਦੇ ਟੋਭੇ ਜਿਹੜੇ ਉਹ ਪਹਿਲਾਂ ਤਾਂ ਪਾਣੀ ਦਾ ਨਿਕਾਸੀ ਦਾ ਇੱਕ ਸਾਧਨ ਹੁੰਦੇ ਸੀ, ਹੁਣ ਉਹ ਬਿਮਾਰੀਆਂ ਦਾ ਕਾਰਨ ਬਣ ਗਏ। ਉਹ ਟੋਭੇ ਸਾਰੇ ਦੋ ਮਾਡਲ ਨੇ, ਇੱਕ ਥਾਪਰ ਮਾਡਲ ਹੈ, ਇੱਕ ਸੀਚੇਵਾਲ ਮਾਡਲ ਹੈ। ਉਹਦੇ ਰਾਹੀਂ ਸਾਰੇ ਟੋਭੇ ਠੀਕ ਕਰਾਂਗੇ ਪੰਜਾਬ ਦੇ ਸਾਰੇ ਪਿੰਡਾਂ ਦੇ। ਸਾਰੇ ਪਿੰਡਾਂ 'ਚ ਗਰਾਊਂਡ ਬਣਨਗੇ, ਬੱਚੇ ਖੇਡਣ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਨਾਂ ਨੂੰ ਫਿਰ ਲਾਵਾਂਗੇ ਵੀ ਕੰਮ ਤੇ ਕਿਤੇ ਨਾ ਕਿਤੇ। ਸਕਿੱਲ ਡਿਵੈਲਪਮੈਂਟ ਤੇ ਚੱਲ ਰਿਹਾ ਕੰਮ। ਨਾਲ ਨਾਲ ਵੀਹ ਹਜ਼ਾਰ ਕਿਲੋਮੀਟਰ ਬਸ ਅਬ ਬਾਰਿਸ਼ਾਂ ਦਾ ਮੌਸਮ ਪੰਦਰਾਂ ਦਿਨਾਂ ਨੂੰ ਖਤਮ ਹੋ ਜਾਊਗਾ, ਉਹਦੇ ਬਾਅਦ ਸੜਕਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਵੀਹ ਹਜ਼ਾਰ ਕਿਲੋਮੀਟਰ ਸੜਕਾਂ ਪ੍ਰਵਾਨ ਕਰਤੀਆਂ ਪਿੰਡਾਂ ਵਾਲੀਆਂ। ਬਜਟ ਜਾਰੀ ਕਰਤਾ, ਟੈਂਡਰ ਹੋ ਗਏ, ਠੇਕੇਦਾਰਾਂ ਨਾਲ ਗੱਲ ਹੋ ਗਈ, ਕੰਮ ਹੋ ਗਈ। ਔਰ ਪੰਚਾਇਤ, ਪਿੰਡ ਦੀ ਪੰਚਾਇਤ, ਜਿਹੜੇ ਪਿੰਡ ਤੋਂ ਜਿਹੜੇ ਪਿੰਡ ਤੱਕ ਸੜਕ ਜਾਂਦੀ ਹੈ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਜਿੰਨਾ ਚਿਰ ਐਨਓਸੀ ਨਹੀਂ ਦਿੰਦੀਆਂ ਨਾ ਵੀ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ, ਜਿੰਨੀ ਲੁੱਕ ਪੈਣੀ ਚਾਹੀਦੀ ਸੀ ਉਨੀ ਪਈ ਹੈ, ਜਿੰਨੀ ਬਜਰੀ ਪੈਣੀ ਚਾਹੀਦੀ ਸੀ ਉਨੀ ਪਈ ਹੈ, ਜਦੋਂ ਉਹ ਐਨਓਸੀ ਜਾਰੀ ਕਰਨਗੇ ਅਸੀਂ ਪੈਸੇ ਉਦੋਂ ਜਾਰੀ ਕਰਾਂਗੇ। ਅਸੀਂ ਪੈਸੇ ਨਹੀਂ ਦਿੰਦੇ ਉਹਨਾਂ ਠੇਕੇਦਾਰ ਨੂੰ।